ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਕਿ ਜਿਨ੍ਹਾਂ ਦੇ ਘਰ ਵਿੱਚ ਸੇਵਾ ਹੁੰਦੀ ਆ ਪੀਰਾਂ ਫਕੀਰਾਂ ਦੀ, ਦੇਵੀ ਦੇਵਤਿਆਂ ਦੀ, ਗੁਰੂਆਂ ਦੀ, ਸੋ ਕਿਸੇ ਵੀ ਜਾਣੀ ਧਰਮ ਨੂੰ ਤੁਸੀਂ ਮੰਨਦੇ ਹੋ ਤਾਂ ਇਹ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਆ, ਕਿਉਂਕਿ ਅਗਰਬੱਤੀ ਤਾਂ ਹਰ ਕੋਈ ਘਰ ਵਿੱਚ ਦਿਖਾਉਂਦਾ ਹੀ ਦਿਖਾਉਂਦਾ ਹੈ ਅਤੇ ਜੋ ਅਗਰਬੱਤੀ ਦੀਆਂ ਡੱਬੀਆਂ ਹੁੰਦੀਆਂ ਹੈ, ਸੋ ਉਹਨਾਂ ਨੂੰ ਕਈ ਵਾਰ ਕੀ ਕਰਦੇ ਆ ਕਿ ਚਲਦੇ ਪਾਣੀ ਵਿੱਚ ਸੁੱਟ ਆਉਂਦੇ ਆ। ਪਰ ਇੱਥੇ ਆਪਾਂ ਤੁਹਾਨੂੰ ਇਹਦੇ ਤੋਂ ਬਚਣ ਦਾ ਵੀ ਇੱਕ ਤਰੀਕਾ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਜ਼ਰੂਰ ਕਰਨਾ ਅਤੇ ਕੁਝ ਕਮੈਂਟਾਂ ਦੱਸਾਂਗੇ ਜੀ, ਕਮੈਂਟਾਂ ਵੀ ਜ਼ਰੂਰ ਸੁਣਨੀਆਂ ਜੀ। ਸੋ ਕਮੈਂਟਾਂ 'ਚੋਂ ਵੀ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ। ਸੋ ਪੂਰੀ ਵੀਡੀਓ ਪਲੀਜ਼ ਜ਼ਰੂਰ ਸੁਣਿਆ ਕਰੋ ਜੀ ਅਤੇ ਵੀਡੀਓ ਚਲਦੇ ਚਲਦੇ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਆ ਕਰੋ। ਜੇਕਰ ਕੋਈ ਰੂਹ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਅਤੇ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਜੀ, ਉਹ ਇੱਕ ਵਾਰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੱਕ ਪਹੁੰਚਦਾ ਰਹੇ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਨੂਰ ਦੀਦੀ ਜੀ, ਤੁਸੀਂ ਹਰ ਇੱਕ ਗੱਲ ਵਧੀਆ ਦੱਸਦੇ ਹੋ, ਅਤੇ ਨਾਲ ਹੀ ਇਹਨਾਂ ਨੇ ਲਿਖਿਆ ਹੈ ਕਿ ਤੁਸੀਂ ਕਹਿੰਦੇ ਹੋ ਕਿ ਕੌਣ ਬੈਠਾ ਦਰਬਾਰ 'ਤੇ ਆ ਕੇ ਕਦੇ ਤੇ ਦਾਤਾ ਪੁੱਛਣਗੇ। ਸੋ ਕਹਿੰਦੇ ਕਿ ਇੱਕ ਯਕੀਨ ਅਤੇ ਵਿਸ਼ਵਾਸ ਬਣਾ ਕੇ ਬੈਠੇ ਹੋਏ ਆ, ਉਮੀਦ ਹੈ ਕਿ ਕਦੇ ਪੁੱਛਣਗੇ। ਸੋ ਵੈਸੇ ਕਹਿੰਦੇ ਕਿ ਬਹੁਤ ਪਰੇਸ਼ਾਨ ਹਾਂ। ਸੋ ਦੇਖੋ ਜੀ, ਜੇਕਰ ਤੁਹਾਨੂੰ ਵਿਸ਼ਵਾਸ ਹੈ ਆਪਣੇ ਆਪ 'ਤੇ, ਸੋ ਇੱਕ ਹੁੰਦਾ ਕਿ ਮੁਰਸ਼ਿਦ 'ਤੇ ਯਕੀਨ, ਜਿਹੜਾ ਆਪਣੇ ਆਪ 'ਤੇ ਯਕੀਨ ਕਰ ਲੈਂਦਾ ਆ ਕਿ ਮੈਂ ਸਹੀ ਜਾ ਰਿਹਾ ਆ, ਮੈਂ ਸਹੀ ਆ, ਮੈਂ ਕਿਤੇ ਵੀ ਕੋਈ ਗਲਤੀ ਨਹੀਂ ਕਰ ਰਿਹਾ, ਮੈਂ ਰਸਤਾ ਨਹੀਂ ਭਟਕ ਰਿਹਾ, ਇੱਕ ਦਰ 'ਤੇ ਹੋ ਕੇ ਬੈਠਾ ਹੋਇਆ, ਅਤੇ ਉਹ ਮਾਲਕ ਨੂੰ ਇੱਕ ਨਾ ਇੱਕ ਦਿਨ ਜ਼ਰੂਰ ਸੁਣਨੀ ਪਵੇਗੀ, ਤਾਂ ਫਿਰ ਉਹ ਮਾਲਕ ਜ਼ਰੂਰ ਸੁਣਦਾ ਹੈ। ਸੋ ਜੇਕਰ ਆਪਾਂ ਕਹਿੰਦੇ ਹਾਂ ਕਿ ਕਿਸੇ 'ਤੇ ਤੁਸੀਂ ਜਾਂ ਵਿਸ਼ਵਾਸ ਨਹੀਂ ਕਰ ਸਕਦੇ ਜਾਂ ਗੁਰੂ ਪੀਰ 'ਤੇ ਯਕੀਨ ਨਹੀਂ ਕਰ ਰਹੇ, ਵਿਸ਼ਵਾਸ ਨਹੀਂ ਬਣਾ ਪਾ ਰਹੇ, ਅਤੇ ਆਪਣੇ ਆਪ 'ਤੇ ਵਿਸ਼ਵਾਸ ਬਣਾਉਣਾ ਸਿੱਖੋ। ਜਿਹੜਾ ਆਪਣੇ ਆਪ 'ਤੇ ਯਕੀਨ ਕਰਦਾ ਹੈ ਕਿ ਮੈਂ ਸਹੀ ਹਾਂ, ਗਲਤ ਨਹੀਂ ਹਾਂ, ਕਿਉਂਕਿ ਜਿਹੜਾ ਇਨਸਾਨ ਗਲਤ ਹੋਵੇਗਾ ਉਹਨੂੰ ਆਤਮਾ ਦਰਕਾਰਦੀ ਰਹਿੰਦੀ ਆ, ਅੰਦਰੋਂ ਇਕੱਲਾ ਬੈਠਾ ਪਛਤਾਉਂਦਾ ਹੈ ਇਨਸਾਨ, ਅੰਦਰੋਂ ਅੰਦਰੀ ਝੂਰਦਾ ਆ ਕਿ ਮੇਰੀ ਇੱਥੇ ਆ ਗਲਤੀ ਆ, ਮੈਂ ਆਹ ਗਲਤ ਸੀ, ਮੈਂ ਗਲਤ ਕੀਤਾ। ਸੋ ਜਿਹਨੇ ਗਲਤ ਕੀਤਾ ਹੁੰਦਾ ਆ ਜਾਂ ਕੋਈ ਗਲਤੀ ਹੋਈ ਹੁੰਦੀ ਆ, ਸੋ ਅੰਦਰੋਂ ਅੰਦਰੀ ਉਹ ਪਰੇਸ਼ਾਨ ਇਨਸਾਨ ਜ਼ਰੂਰ ਹੁੰਦਾ ਹੈ। ਅਤੇ ਜਿਹਨੂੰ ਕੋਈ ਪਛਤਾਵਾ ਨਹੀਂ ਹੁੰਦਾ, ਜਿਹਨੂੰ ਇਹ ਲੱਗਦਾ ਹੈ ਕਿ ਮੈਨੂੰ ਸੱਚ ਬੋਲਣ ਦੀ ਜ਼ਰੂਰਤ ਸੀ, ਉੱਥੇ ਮੈਂ ਸੱਚ ਬੋਲਿਆ, ਇਹਦਾ ਮੈਨੂੰ ਕੋਈ ਪਛਤਾਵਾ ਨਹੀਂ, ਸੋ ਫਿਰ ਉਹ ਇਨਸਾਨ ਕਾਮਯਾਬ ਹੈ। ਤੁਸੀਂ ਆਪਣੇ ਆਪ 'ਤੇ ਯਕੀਨ ਕਰ ਰਹੇ ਹੋ ਕਿ ਮੈਂ ਸਹੀ ਹਾਂ, ਮੈਂ ਗਲਤ ਨਹੀਂ। ਸੋ ਜਦੋਂ ਤੁਹਾਨੂੰ ਆਪਣੇ ਆਪ 'ਤੇ ਯਕੀਨ ਹੋ ਗਿਆ, ਸਮਝ ਲਓ ਤੁਹਾਡੇ ਮੁਰਸ਼ਿਦ 'ਤੇ ਆਪਣੇ ਆਪ ਤੁਹਾਡਾ ਵਿਸ਼ਵਾਸ ਵੱਜ ਗਿਆ।
ਸੋ ਜਦੋਂ ਅਸੀਂ ਵਿਸ਼ਵਾਸ ਰੱਖ ਕੇ ਇੱਕ ਦਰ 'ਤੇ ਹੋ ਕੇ ਬੈਠ ਜਾਂਦੇ ਹਾਂ ਤੇ ਫਿਰ ਇੱਕ ਨਾ ਇੱਕ ਦਿਨ ਜ਼ਰੂਰ ਉਹ ਮਾਲਕ ਬੌੜਦਾ ਹੈ, ਜ਼ਰੂਰ ਅਰਦਾਸਾਂ ਨੂੰ ਪੂਰੀਆਂ ਕਰਦਾ ਹੈ। ਗੱਲ ਇੰਨੀ ਕੁ ਹੈ ਕਿ ਯਕੀਨ ਰੱਖਣਾ ਅਤੇ ਵਿਸ਼ਵਾਸ ਬਣਾ ਕੇ ਰੱਖਣਾ, ਇਹੀ ਦੋ ਗੱਲਾਂ ਤੁਹਾਨੂੰ ਪਾਰ ਲਗਾ ਸਕਦੀਆਂ। ਬਹੁਤੇ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ। ਜਿੰਨਾ ਤੁਸੀਂ ਵਹਿਮ ਦੇ ਵਿੱਚ ਪਾਉਂਗੇ, ਵਹਿਮ ਵਿਚਾਰ ਕਰੋਗੇ, ਉਨਾ ਹੀ ਉਲਝਣਾਂ ਵਿੱਚ ਫਸੋਗੇ। ਜੇਕਰ ਵਿਸ਼ਵਾਸ ਰੱਖੋਗੇ, ਨੈਗੇਟਿਵ ਨਹੀਂ ਸੋਚੋਗੇ, ਪੋਜ਼ੀਟਿਵ ਸੋਚੋਗੇ, ਤਾਂ ਉਨਾ ਹੀ ਤੁਸੀਂ ਮੁਸ਼ਕਲਾਂ 'ਚੋਂ ਨਿਕਲਦੇ ਜਾਓਗੇ। ਮੁਸ਼ਕਲ ਚਾਹੇ ਕਿਹੋ ਜਿਹੀ ਵੀ ਆ ਜਾਵੇ, ਪਰ ਆਪਣੇ ਮਾਲਕ ਨੂੰ ਹਮੇਸ਼ਾ ਹੀ ਆਪਣੇ ਨਾਲ ਸਮਝਿਆ ਕਰੋ ਕਿ ਉਹ ਸਾਡੇ ਨਾਲ ਨਾਲ ਰਹਿ ਰਿਹਾ, ਅਸੀਂ ਉਹਦੀ ਸੇਵਾ ਕਰਦੇ ਹਾਂ, ਅਸੀਂ ਕਿਤੇ ਵੀ ਗਲਤ ਨਹੀਂ ਆ। ਸਾਨੂੰ ਵਿਸ਼ਵਾਸ ਹੈ ਕਿ ਉਹ ਮਾਲਕ ਦੀ ਸਾਡੇ 'ਤੇ ਕਿਰਪਾ ਹੈ, ਤਾਂ ਫਿਰ ਉਹ ਕਿਰਪਾ ਜ਼ਰੂਰ ਕਰ ਦਿੰਦਾ ਹੈ ਜੀ ਮਾਲਕ। ਸੋ ਉਮੀਦ ਰੱਖਣੀ ਬਹੁਤ ਚੰਗੀ ਗੱਲ ਹੈ, ਵਿਸ਼ਵਾਸ ਬਣਾ ਕੇ ਰੱਖਣਾ, ਇੱਕ ਵਿਸ਼ਵਾਸ ਹੀ ਇਨਸਾਨ ਨੂੰ ਤਾਰ ਦਿੰਦਾ ਹੈ ਜੀ। ਬਾਕੀ ਮਿਹਨਤ ਕਰਦੇ ਜਾਓ, ਸੇਵਾ ਦੇ ਨਾਲ ਨਾਲ, ਵਿਸ਼ਵਾਸ ਦੇ ਨਾਲ ਨਾਲ ਮਿਹਨਤ ਜ਼ਰੂਰ ਕਰਨੀ। ਮਿਹਨਤ ਨੂੰ ਭਾਗ ਫਿਰ ਪਰਮਾਤਮਾ ਲਾ ਦਿੰਦਾ ਹੈ ਜੀ। ਸੋ ਕੋਸ਼ਿਸ਼ ਆਪਣੇ ਵੱਲੋਂ ਪੂਰੀ ਹੋਣੀ ਚਾਹੀਦੀ ਆ ਅਤੇ ਕਿਰਪਾ ਮਾਲਕ ਕਰਕੇ ਬਰਕਤਾਂ ਪਾ ਦਿੰਦਾ ਹੈ, ਮੁਸ਼ਕਲਾਂ 'ਚੋਂ ਕੱਢ ਦਿੰਦਾ ਹੈ ਜੀ। ਸੋ ਇਹ ਗੱਲਾਂ ਸੱਚ ਨੇ, ਕੋਈ ਇਹ ਨਹੀਂ ਹੈ ਕਿ ਸਿਰਫ ਵੀਡੀਓ ਵਿੱਚ ਬੋਲ ਦਿੱਤਾ ਅਤੇ ਬਸ ਇਹ ਆਸਾਨ ਲੱਗਦਾ। ਮੁਸ਼ਕਲਾਂ ਹੈ ਰਸਤੇ ਵਿੱਚ ਆਉਂਦੀਆਂ, ਗੱਲ ਕਰਨੀ ਥੋੜ੍ਹੀ ਆਸਾਨ ਲੱਗਦੀ ਆ, ਪਰ ਜਿਹਨੇ ਸਮਾਂ ਹੰਢਾ ਲਿਆ ਹੋਵੇ ਉਹਨੂੰ ਪਤਾ ਹੈ ਇਸ ਸਮੇਂ ਦੀ ਕਦਰ ਦਾ ਕਿ ਵਾਕਈ ਉਹ ਮਾਲਕ ਇੱਕ ਦਿਨ ਜ਼ਰੂਰ ਸੁਣਦਾ ਹੈ। ਅਸੀਂ ਵੀ ਇਹ ਮੁਸ਼ਕਲਾਂ ਨੂੰ ਪਾਰ ਕਰਕੇ ਇੱਥੇ ਤੱਕ ਲੰਘੇ ਹਾਂ ਜੀ। ਸੋ ਗੱਲ ਕਰਨ ਵਿੱਚ ਸੌਖੀ ਲੱਗਦੀ ਆ, ਪਰ ਹੰਢਾਉਣਾ ਥੋੜ੍ਹਾ ਮੁਸ਼ਕਲ ਲੱਗਦਾ ਆ, ਅਤੇ ਪਰ ਜਦੋਂ ਇਹ ਸਮਾਂ ਅਸੀਂ ਹੰਢਾ ਲੈਂਦੇ ਹਾਂ ਤਾਂ ਆਨੰਦ ਵੀ ਦੁੱਗਣਾ ਆਉਂਦਾ ਆ, ਕਿਉਂਕਿ ਫਿਰ ਯਕੀਨ ਹੋ ਜਾਂਦਾ ਕਿ ਅਸੀਂ ਪਰੇਸ਼ਾਨੀਆਂ ਨਾਲ ਲੜੇ, ਹਿੰਮਤ ਨਹੀਂ ਹਾਰ ਕੇ ਬੈਠੇ ਅਤੇ ਅੱਜ ਮਾਲਕ ਨੇ ਸਾਨੂੰ ਕਿੱਥੇ ਦੀ ਕਿੱਥੇ ਪਹੁੰਚਾ ਤਾ।
ਸੋ ਜਿਹੜੀਆਂ ਵੀ ਰੂਹਾਂ ਪੀਰਾਂ ਦੀ ਸੇਵਾ ਕਰ ਰਹੀਆਂ ਕੁਝ ਕੁ ਸਾਲਾਂ ਤੋਂ, ਇੱਕ ਵਾਰ ਧਿਆਨ ਲਗਾ ਕੇ ਗੌਰ ਕਰਨੀ ਹੈ ਇਹਨਾਂ ਗੱਲਾਂ 'ਤੇ ਕਿ ਮਾਲਕ ਨੇ ਵਾਕਈ ਸਾਡਾ ਸਾਥ ਦਿੱਤਾ ਹੈ ਜਾਂ ਨਹੀਂ, ਤੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਆਪਣੇ ਆਪ ਮਿਲ ਜਾਣਗੇ ਕਿ ਜਦੋਂ ਤੋਂ ਸੇਵਾ ਸ਼ੁਰੂ ਕੀਤੀ ਆ ਤੇ ਕੀ ਕੀ ਲਾਭ ਹੋਏ ਨੇ, ਕਿੱਥੇ ਕਿੱਥੇ ਉਹ ਮਾਲਕ ਨੇ ਸਾਡੀ ਲਾਜ ਰੱਖੀ ਆ। ਜਿੱਥੇ ਕਿ ਬਹੁਤ ਜ਼ਿਆਦਾ ਪਰੇਸ਼ਾਨੀ ਆ ਗਈ, ਪਰ ਮਾਲਕ ਨੇ ਉੱਥੇ ਸਾਥ ਦਿੱਤਾ, ਕੁਛ ਮਾੜਾ ਨਹੀਂ ਹੋਣ ਦਿੱਤਾ, ਪਿੱਠ ਨਹੀਂ ਲੱਗਣ ਦਿੱਤੀ। ਤਾਂ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਮਿਲ ਜਾਣਗੇ। ਸੋਚ ਵਿਚਾਰ ਜ਼ਰੂਰ ਇੱਕ ਵਾਰ ਪਰੇਸ਼ਾਨ ਜਦੋਂ ਹੁੰਦੇ ਹੋ ਕਰਿਆ ਕਰੋ ਕਿ ਉਹ ਮਾਲਕ ਨੇ ਸਾਡਾ ਕਿੱਥੇ ਕਿੱਥੇ ਸਾਥ ਦਿੱਤਾ। ਜਦੋਂ ਤੁਸੀਂ ਇਹ ਗੱਲਾਂ ਨੂੰ ਸੋਚ ਲਓਗੇ ਤੇ ਫਿਰ ਜੋ ਪਰੇਸ਼ਾਨੀ ਆ ਉਹ ਦੂਰ ਹੋ ਜਾਵੇਗੀ, ਮਨ ਵਿੱਚ ਇੱਕ ਫਿਰ ਕਿਰਨ ਜਾਗੇਗੀ ਕਿ ਇਹ ਵੀ ਪਰੇਸ਼ਾਨੀ ਆ, ਜੋ ਸਮਾਂ ਆ ਨਿਕਲ ਜਾਣਾ ਆ, ਕਿਉਂਕਿ ਜਦ ਮਾਲਕ ਨੇ ਉਹ ਸਮਾਂ ਨਹੀਂ ਰਹਿਣ ਦਿੱਤਾ ਤੇ ਇਹ ਸਮਾਂ ਵੀ ਨਹੀਂ ਰਹਿਣਾ ਬਹੁਤੀ ਦੇਰ। ਸੋ ਵਿਸ਼ਵਾਸ ਦੀ ਗੱਲ ਹੁੰਦੀ ਹੈ ਜੀ, ਵਿਸ਼ਵਾਸ ਕਰਕੇ ਦੇਖੋ, ਆਪਣੇ ਮਾਲਕ ਨਾਲ ਪਿਆਰ ਦਿਲੋਂ ਪਾ ਕੇ ਦੇਖੋ, ਫਿਰ ਦੇਖੋ ਕਿਵੇਂ ਉਹ ਮਾਲਕ ਬੋੜਦਾ ਹੈ, ਕਿਵੇਂ ਅਰਦਾਸਾਂ ਨੂੰ ਕਬੂਲ ਕਰਦਾ ਹੈ ਜੀ। ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ, ਫਿਰ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਇਹਨਾਂ ਨੇ ਕਮੈਂਟ ਵਿੱਚ ਕਿਹਾ ਹੈ ਕਿ ਸਾਨੂੰ ਮੇਲੇ ਬਾਰੇ ਪਲੀਜ਼ ਜ਼ਰੂਰ ਦੱਸਣਾ। ਸੋ ਅਸੀਂ ਖਵਾਜਾ ਪੀਰ ਜੀ ਦੀ ਸੇਵਾ ਚਿਰਾਗ ਰੋਸ਼ਨ ਵੀਰਵਾਰ ਦੇ ਦਿਨ ਕਰਦੇ ਹਾਂ ਅਤੇ ਸਾਨੂੰ ਹੁਕਮ ਲੱਗਾ ਹੋਇਆ ਆ ਕਿ ਮੇਲਾ ਕਰਵਾਇਆ ਜਾਵੇ। ਘਰ ਵਿੱਚ ਦਰਬਾਰ ਬਣਿਆ ਹੋਇਆ ਆ ਅਤੇ ਬਾਬਾ ਜੀ ਦਾ ਮੇਲਾ ਕਿਵੇਂ ਕਰਾਉਣਾ ਅਤੇ ਕਦੋਂ ਕਰਾਉਣਾ ਚਾਹੀਦਾ ਹੈ, ਇਹਦੇ ਬਾਰੇ ਕਹਿੰਦੇ ਕਿ ਸਾਨੂੰ ਜ਼ਰੂਰ ਦੱਸੋ। ਸੋ ਆਪਾਂ ਜੀ ਇਸ ਵਿਸ਼ੇ 'ਤੇ ਜ਼ਰੂਰ ਇੱਕ ਵੀਡੀਓ ਬਣਾ ਕੇ ਪਾਵਾਂਗੇ, ਕਿਉਂਕਿ ਦਿਨ ਮੂਹਰੇ ਸਟਾਰਟ ਹੋਣ ਵਾਲੇ ਆ, ਪਹਿਲਾਂ ਹੀ ਅਗਾਹ ਕਰ ਦੇਵਾਂਗੇ ਜੀ। ਸੋ ਨਾਲ ਦੀ ਨਾਲ ਕਰਮ ਵੀ ਦੱਸਦੇ ਜਾਵਾਂਗੇ। ਬਹੁਤ ਹੀ ਚੰਗਾ ਮਹੀਨਾ ਕਰਮਾਂ ਵਾਲਾ ਇਹ ਆਉਣ ਵਾਲਾ ਹੈ ਜੀ। ਇਹਦੇ ਵਿੱਚ ਤਾਂ ਜਿੰਨੀ ਵੀ ਸੇਵਾ ਕਰ ਲਈ ਜਾਵੇ ਉਨੀ ਹੀ ਥੋੜ੍ਹੀ ਹੈ। ਸੋ ਇਹਦੇ 'ਚ ਅਰਦਾਸਾਂ ਬਹੁਤ ਜਲਦ ਕਬੂਲ ਹੁੰਦੀਆਂ ਹੈ। ਵਿਸ਼ਵਾਸ ਰੱਖ ਕੇ ਕੀਤੀ ਹੋਈ ਸੇਵਾ ਦਾ ਫਲ ਜ਼ਰੂਰ ਮਿਲਦਾ ਹੈ ਜੀ। ਸੋ ਬਾਕੀ ਹੁਣ ਇੱਥੇ
ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਹੋਰ ਵੀ ਰੂਹਾਂ ਨੂੰ ਇਹ ਜਾਣਕਾਰੀ ਮਿਲ ਸਕੇ। ਪਲੀਜ਼ ਇੱਥੇ ਇੱਕ ਮਿਹਨਤ ਹੀ ਲਾ ਲਓ, ਬੇਨਤੀ ਆ। ਸੋ ਸਾਰਿਆਂ ਦਾ ਭਲਾ ਹੀ ਹੈ ਇਹਦੇ ਵਿੱਚ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਦੇਖੋ ਜੀ, ਅੱਜ ਦਾ ਜੋ ਵਿਸ਼ਾ ਹੈ ਉਹ ਹੈ ਧੂਫ ਦੀਆਂ ਡੱਬੀਆਂ 'ਤੇ। ਸੋ ਧੂਫ ਦੀਆਂ ਡੱਬੀਆਂ ਕਈ ਰੂਹਾਂ ਕੀ ਕਰਦੀਆਂ ਹੈ ਕਿ ਜਲ ਪ੍ਰਵਾਹ ਕਰ ਆਉਂਦੀਆਂ ਆ, ਕਿਉਂਕਿ ਕਹਿਣਾ ਕਿ ਘਰ ਵਿੱਚ ਰੱਖ ਨਹੀਂ ਸਕਦੇ, ਤਾਂ ਇਹਦਾ ਕੀ ਕਰਨਾ ਹੈ। ਜਦੋਂ ਨਹਿਰਾਂ ਦੇ ਵਿੱਚ
ਵਿੱਚ ਤੁਸੀਂ ਇਸ ਤਰ੍ਹਾਂ ਨਾਲ ਡੱਬੀਆਂ ਜਾਂ ਤੇਲ ਵਾਲੀਆਂ ਬੋਤਲਾਂ ਨੂੰ ਸੁੱਟ ਕੇ ਆਉਂਦੇ ਹੋ ਤੇ ਇਹਦੇ ਨਾਲ
ਕਿ ਅਸੀਂ ਇਹ ਹੋ ਜਾਂਦਾ ਆ ਕਿ ਖਵਾਜੇ ਦੇ ਵਿੱਚ ਇੱਕ ਤਰ੍ਹਾਂ ਦਾ ਕਚਰਾ ਸੁੱਟੀ ਜਾ ਰਹੇ ਹਾਂ, ਵਿੱਚ ਜੋ ਹੱਥ ਆਉਂਦਾ ਹੈ ਉਹ ਵੀ ਸੁੱਟੀ ਜਾ ਰਹੇ ਹਾਂ, ਫੋਟੋਆਂ, ਤਸਵੀਰਾਂ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਜੋ ਦਰਬਾਰ ਵਿੱਚ ਰੱਖੀਆਂ ਹੁੰਦੀਆਂ ਆ ਅਤੇ ਜ਼ਿਆਦਾ ਤੱਕ ਜਲ ਪ੍ਰਵਾਹ ਕਰਦੇ ਨੇ, ਵਿੱਚ ਸੁੱਟ ਕੇ ਆਉਂਦੇ ਨੇ। ਇਹਦੇ ਵਿੱਚ ਇੱਕ ਤਾਂ ਪਾਣੀ ਦਾ ਬੰਨ ਲੱਗ ਜਾਂਦਾ ਹੈ, ਇੱਕ ਅਸੀਂ ਉਹ ਪਾਣੀ ਨੂੰ ਖਰਾਬ ਕਰਦੇ ਹਾਂ, ਜਾਣੀ ਉਹਦੇ ਵਿੱਚ ਕਚਰਾ, ਇੱਕ ਤਰ੍ਹਾਂ ਦਾ ਕਚਰਾ ਬਣ ਜਾਂਦਾ ਜਦੋਂ ਉਹਦੇ ਵਿੱਚ ਸੁੱਟਿਆ ਜਾਂਦਾ ਇਹ ਚੀਜ਼ਾਂ ਨੂੰ। ਸੋ ਇਸ ਕਰਕੇ ਆਪਾਂ ਇੱਕ ਡੱਬੀਆਂ ਦਾ ਹੱਲ ਤਾਂ ਦੱਸ ਦੇਵਾਂਗੇ, ਬਾਕੀ ਜੋ ਤਸਵੀਰਾਂ ਦੀ ਸਰੂਪ ਆ, ਜਾਣੀ ਕਿ ਤੁਸੀਂ ਗੁਰੂਆਂ ਪੀਰਾਂ ਦੇ ਰੱਖੇ ਹੋਏ, ਸੋ ਉਹਨਾਂ ਬਾਰੇ ਗੱਲ ਕਰੀਏ ਕਿ ਜੋ ਜਲ ਪ੍ਰਵਾਹ ਕਰਦੇ ਨੇ ਉੱਥੇ ਕੀ ਕਰਨਾ ਚਾਹੀਦਾ। ਸੋ ਉੱਥੇ ਤੁਸੀਂ ਆਪਣੇ ਗੁਰੂ ਦੀ ਸਲਾਹ ਲੈਣੀ ਆ, ਜਿਹਦੀ ਵੀ ਤੁਸੀਂ ਸੇਵਾ ਕਰਦੇ ਹੋ। ਉਹਨਾਂ ਦੇ ਜੇਕਰ ਸਰੂਪ ਘਰ ਵਿੱਚ ਰੱਖੇ ਆ, ਕਈ ਵਾਰ ਕਹਿ ਦਿੰਦੇ ਨੇ ਕਿ ਬਹੁਤ ਪੁਰਾਣੇ ਹੋ ਗਏ ਆ ਅਤੇ ਇਹਨਾਂ ਨੂੰ ਜਲ ਪ੍ਰਵਾਹ ਕਰ ਦਿੱਤਾ ਜਾਵੇ। ਜਲ ਪ੍ਰਵਾਹ ਕਰਨ ਤੋਂ ਪਹਿਲਾਂ ਆਪਣੇ ਗੁਰੂ ਦੀ ਸਲਾਹ ਲੈਣੀ ਆ ਕਿ ਗੁਰੂ ਜੀ ਸਰੂਪ ਕਾਫੀ ਸਮੇਂ ਤੋਂ ਰੱਖੇ ਹੋਏ ਆ ਅਤੇ ਹੁਣ ਨਵੇਂ ਰੱਖਣੇ ਚਾਹੁੰਦੇ ਆ, ਇਸ ਕਰਕੇ ਉਹਨਾਂ ਸਰੂਪਾਂ ਦਾ ਅਸੀਂ ਕੀ ਕਰੀਏ, ਅਤੇ ਉਹ ਤੁਹਾਨੂੰ ਹੱਲ ਜ਼ਰੂਰ ਦੱਸਣਗੇ ਜੀ। ਸੋ ਕਿਉਂਕਿ ਵੱਖੋ ਵੱਖਰੀ ਸਲਾਹ ਹੁੰਦੀ ਆ ਹਰ ਇੱਕ ਦੇ ਗੁਰੂ ਦੀ, ਸੋ ਇਸ ਕਰਕੇ ਉੱਥੇ ਗੁਰੂ ਦੀ ਸਲਾਹ ਲੈਣੀ ਬਣਦੀ ਹੈ। ਅਤੇ ਜੋ ਡੱਬੀਆਂ ਦੀ ਗੱਲ ਹੈ ਉਹ ਆਪਾਂ ਇੱਥੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ ਜੀ। ਜੋ ਵੀ ਦਰਬਾਰ ਵਿੱਚ ਧੂਫ ਲਿਆਉਂਦੇ ਹੋ ਜਾਂ ਅਗਰਬੱਤੀ ਲਿਆਉਂਦੇ ਹੋ, ਉਹਨਾਂ ਦੀ ਡੱਬੀ ਹੁੰਦੀ ਆ। ਸੋ ਉਹ ਡੱਬੀ ਦੇ ਨਾਲ ਹੀ ਜੋ
ਚਿਰਾਗ ਦੀ ਬੱਤੀ ਹੁੰਦੀ ਹੈ ਜੀ, ਉਹਦਾ ਵੀ ਤੁਸੀਂ ਹੱਲ ਕਰ ਸਕਦੇ ਆ। ਇੱਕ ਕੜਾਈਆ ਲੈ ਲਓ। ਸੋ ਕੜਾਈਏ ਦੇ ਵਿੱਚ ਸੌਖਾ ਰਹੇਗਾ, ਲੋਹੇ ਦਾ ਹੁੰਦਾ ਆ। ਸੋ ਉਹਦੇ ਵਿੱਚ ਸਾਰੀਆਂ ਡੱਬੀਆਂ ਪਹਿਲਾਂ ਇਕੱਠੀਆਂ ਕਰ ਲਓ। ਜਿੰਨੀਆਂ ਵੀ ਚਿਰਾਗ ਦੀਆਂ ਬੱਤੀਆਂ ਹੈ, ਧੂਫ ਦੀਆਂ ਡੱਬੀਆਂ ਆ, ਸਾਰੀਆਂ ਉਹ ਕੜਾਈਏ ਦੇ ਵਿੱਚ ਪਾ ਕੇ ਉਹਨਾਂ ਨੂੰ ਸਾੜ ਦਿਓ। ਸਾੜਨ ਤੋਂ ਬਾਅਦ ਰਾਖ ਬਣ ਜਾਏਗੀ, ਥੋੜ੍ਹੀ ਜਿਹੀ ਰਾਖ ਰਹਿ ਜਾਣੀ। ਸੋ ਕਿੱਥੇ ਡੱਬੀਆਂ ਦਾ ਕਿੰਨਾ ਜ਼ਿਆਦਾ ਖਲਾਰਾ ਹੋ ਜਾਂਦਾ ਹੈ, ਕਿੱਥੇ ਉਹ ਥੋੜ੍ਹੀ ਜਿਹੀ ਰਾਖ ਬਣ ਜਾਣੀ ਆ ਅਤੇ ਉਹ ਰਾਖ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ, ਉਹ ਜਲ ਵਿੱਚ ਤੁਸੀਂ ਪਾ ਸਕਦੇ ਹੋ, ਕਿਉਂਕਿ ਉਹ ਰਾਖ ਨੇ ਕੋਈ ਵੀ ਗੰਦਗੀ ਨਹੀਂ ਪਾਉਣੀ ਪਾਣੀ ਦੇ ਵਿੱਚ, ਉਹ ਰਾਖ ਨੇ ਮਿੱਟੀ ਦੇ ਨਾਲ ਹੀ ਮਿਲ ਜਾਣਾ ਹੈ ਅਤੇ ਪਾਣੀ ਸਾਫ਼ ਦਾ ਸਾਫ਼ ਰਹਿ ਜਾਂਦਾ ਹੈ ਅਤੇ ਉਹ ਰਾਖ ਨਿੱਤਰ ਜਾਂਦੀ ਆ ਅਤੇ ਪਾਣੀ ਸਾਫ਼ ਰਹਿੰਦਾ ਹੈ ਜੀ। ਇਸ ਕਰਕੇ ਜਦੋਂ ਵੀ ਡੱਬੀਆਂ ਜਲ ਪ੍ਰਵਾਹ ਕਰਨ ਦੀ ਗੱਲ ਦਿਮਾਗ ਵਿੱਚ ਆਵੇ, ਅੱਗੇ ਤੋਂ ਧਿਆਨ ਰੱਖਣਾ ਜੀ ਕਿ ਉਹ ਡੱਬੀਆਂ ਦੀ ਪਹਿਲਾਂ ਰਾਖ ਬਣਾਓ, ਜੋ ਚਿਰਾਗ ਦੀਆਂ ਬੱਤੀਆਂ ਹੈ ਉਹ ਵੀ ਵਿੱਚ ਹੀ ਸਾੜ ਲਓ ਅਤੇ ਉਹ ਰਾਖ ਬਣਾ ਕੇ ਤੁਸੀਂ ਜਲ ਪ੍ਰਵਾਹ ਕਰਨੀ ਆ, ਤਾਂ ਕਿ ਉਹ ਰਾਖ ਜਿਹੜੀ ਆ ਖਵਾਜੇ ਨੂੰ ਗੰਦਾ ਨਹੀਂ ਕਰੇਗੀ, ਉਹ ਖਵਾਜੇ ਦੇ ਵਿੱਚ ਹੀ ਰਹੇਗੀ ਅਤੇ ਮਿੱਟੀ ਦੇ ਨਾਲ ਮਿਲ ਜਾਏਗੀ, ਪਾਣੀ ਸਾਫ਼ ਦਾ ਸਾਫ਼ ਰਹਿੰਦਾ ਆ। ਸੋ ਇਸ ਤਰੀਕੇ ਦੇ ਨਾਲ ਇਹ ਕਰਮ ਕਰਿਆ ਕਰੋ ਜੀ। ਸੋ ਸੋਝੀ ਦੇ ਨਾਲ ਚੱਲਣਾ ਆ। ਕਹਿੰਦੇ ਕਿ ਜਹਾਂ ਸਫਾਈ ਵਹਾਂ ਖੁਦਾਈ, ਇਹ ਵੀ ਸਾਡਾ ਫਰਜ਼ ਬਣਦਾ ਹੈ। ਜਦੋਂ ਅਸੀਂ ਖਵਾਜਾ ਪੀਰ ਜੀ ਨੂੰ ਮੰਨਦੇ ਹਾਂ, ਉਹਨਾਂ ਦੀ ਸੇਵਾ ਕਰਦੇ ਹਾਂ, ਅਤੇ ਉਹਦੇ ਵਿੱਚ ਸਾਡਾ ਇਹ ਵੀ ਫਰਜ਼ ਬਣਦਾ ਆ ਕਿ ਕਦੇ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਸੁੱਟੀਆਂ ਜਾਣ ਅਤੇ ਖਵਾਜੇ ਦਾ ਸਤਿਕਾਰ ਕੀਤਾ ਜਾਵੇ, ਖਵਾਜੇ ਨੂੰ ਸਾਫ਼ ਰੱਖਿਆ ਜਾਵੇ। ਸੋ ਇਹ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਬਹੁਤਿਆਂ ਨੂੰ ਸੋਝੀ ਦੇ ਸਕਦੀ ਆ ਜੀ, ਬਹੁਤਿਆਂ ਨੂੰ ਚੰਗੇ ਰਾਹ ਪਾ ਸਕਦੀ। ਸੋ ਇਸ ਕਰਕੇ ਇੱਕ ਆਪ ਸਭ ਲਈ ਬੇਨਤੀ ਆ ਕਿ ਇੱਕ ਛੋਟਾ ਜਿਹਾ ਕਰਮ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤਾਂ ਕਿ ਜਾਣਕਾਰੀ ਮਿਲ ਸਕੇ ਅਤੇ ਅੱਗੇ ਤੋਂ ਇਹ ਗਲਤੀ ਨਾ ਕੀਤੀ ਜਾਵੇ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।